ਸੋ ਸਾਨੂੰ ਬੜਾ ਮਾਣ ਆ ਇਸ ਤਰਨ ਤਾਰਨ ਦੇ ਲੋਕਾਂ ਦੇ ਉੱਤੇ, ਉਹ ਪੰਥ ਦੇ ਹੱਕ 'ਚ ਭੁਗਤਣਗੇ ਤੇ ਆਉਣ ਵਾਲੇ ਸਮੇਂ ਵਿੱਚ ਪੰਥ ਦੀ ਜਿਹੜੀ ਵੀਹ ਸੌ ਸਤਾਈ ਦੀ ਆ, ਉਹ ਇਸ ਚੋਣ ਰਾਹੀਂ ਨਹੀਂ ਰੱਖਣੀ।
ਹੂੰ ਹੂੰ ਹੂੰ
ਇੱਕ ਚੀਜ਼ ਨੋਟ ਕੀਤੀ ਹੈ ਕਿ ਆਪਾਂ ਇੱਥੇ ਸਾਰੇ ਜਣੇ, ਜਿੰਨੇ ਵੀ ਮੰਤਰੀ ਹੈ, ਜਿੰਨੇ ਵੀ ਐਮਐਲਏ, ਸਾਰੇ ਸੀਐਮ ਸਾਹਿਬ ਵੀ, ਕੇਜਰੀਵਾਲ, ਸਾਰੇ ਇੱਥੇ ਲੱਗੇ ਜ਼ੋਰ ਲਾਉਣ, ਪਰ ਉੱਥੇ ਜਾਣ ਦਾ ਕਹਿੰਦੇ ਸਾਡਾ ਫਰਜ਼ ਹੀ ਨਹੀਂ ਹੈ।
ਹੂੰ
ਉਹਦਾ ਕਾਰਨ ਕੀ ਸੀ ਕਿ ਉੱਥੇ ਵੋਟਾਂ ਨਹੀਂ ਹੈਗੀਆਂ, ਇੱਥੇ ਵੋਟਾਂ, ਇੱਥੇ ਸੀਐਮ ਸਾਹਿਬ ਸੱਤ ਅੱਠ ਵਾਰੀ ਆ ਚੁੱਕੇ ਆ, ਹਨਾ, ਪਰ ਉੱਥੇ ਕਹਿੰਦੇ ਨਹੀਂ ਜਾਣਾ।
ਹੂੰ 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 ਹੂੰ
ਕਿਉਂ? ਉੱਥੇ ਵੋਟਾਂ ਹੀ ਨਹੀਂ ਹੈਗੀਆਂ। ਉਹ ਕਹਿੰਦੇ ਪੰਜਾਬ ਦੀ ਨੌਜਵਾਨੀ ਜਾਵੇ ਢੱਠੇ ਖੂਹ 'ਚ, ਮੈਨੂੰ ਵੋਟਾਂ ਨਾਲ ਮਤਲਬ ਹੈ, ਭਾਵੇਂ ਵੋਟਾਂ ਜਿੱਥੋਂ ਲੈਣੀਆਂ ਪੈਣ ਮੈਂ ਲਵਾਂਗਾ, ਪਰ ਮੈਂ
ਹੂੰ
ਬੜੇ ਲੰਮੇ ਦਾੜੇ ਪ੍ਰਕਾਸ਼ ਕਰਕੇ, ਚੋਲੇ ਪਾ ਕੇ, ਗਾਤਰੇ ਪਾ ਕੇ ਉਹ ਕਈ ਬੀਜੇਪੀ ਦੇ ਬੂਥ ਤੇ ਬੈਠੇ ਇਕੱਲੇ ਹੀ ਵੇਖੇ ਨਾ।
ਹੂੰ ਹੂੰ ਮੈਂ ਅੱਜ ਵੇਖਿਆ ਜੀ,
ਮੈਨੂੰ ਐਂ ਲੱਗਦਾ ਕਿ ਉਹ ਆਪਣੀ ਨਿਗਾਹ ਦੇ ਵਿੱਚ ਗਿਰ ਗਏ ਆ ਤੇ ਉਹ ਸ਼ਰਮਣਾ ਉਹਨਾਂ ਨੂੰ ਜਗ੍ਹਾ ਨਹੀਂ ਲੱਭਦੀ। ਸਾਡੇ ਗਾੜੀ ਤਾਂ ਉਹਨਾਂ ਨੇ ਸਿਰ ਨਹੀਂ ਤਾਂ ਕੀਤਾ।
ਵੀ ਨੌਕਰੀ ਨਹੀਂ ਮੰਗਦੇ, ਆਂਦੇ ਵੀ ਸਾਡੇ ਬੱਚੇ ਬਚਾ ਲਓ।
ਨਾ ਜਨਾ ਬੱਚੇ ਬਚਾ ਲਓ।
ਹਾਏ ਹਾਏ।
ਉਹਦਾ ਕਾਰਨ ਇਹ ਹੈ, ਕਹਿੰਦੇ ਕਿ ਗਲੀਆਂ ਨਾਲੀਆਂ ਤਾਂ ਬਾਅਦ ਚ ਵੀ ਬਣ ਜਾਣਗੀਆਂ, ਤੇ ਜੇ ਸਾਡੇ ਬੱਚੇ ਨਹੀਂ ਰਹੇ ਤੇ ਗਲੀਆਂ ਨੂੰ ਆਪਾਂ ਕੀ ਕਰਨਾ ਹੈ।
ਹੂੰ
ਅਕਾਲੀ ਤੇ ਨਕਲੀ ਅਕਾਲੀ 'ਚ ਬਹੁਤ ਵੱਡਾ ਜ਼ਮੀਨ ਅਸਮਾਨ ਦਾ ਫਰਕ ਆ।
ਹੂੰ
ਤੇ ਅੱਜ ਅੱਜ ਤਾਂ ਅਸੀਂ ਖੁਸ਼ੀ ਮਹਿਸੂਸ ਕਰਦੇ ਹਾਂ ਕਿ ਸਾਡੇ ਭਰਾ ਨੇ ਸਾਡਾ ਸਿਰ ਉੱਚਾ ਕੀਤਾ ਹੈ, ਸਤਾਈ ਦਾ ਨੀਂਹ ਪੱਥਰ ਸਾਡਾ ਰੱਖ।
ਕੀ ਬਾਤ ਹੈ ਜੀ। ਹਾਂਜੀ, ਸੰਤ ਜਰਨੈਲ ਸਿੰਘ ਜੀ ਭਿੰਡਰਾਂਵਾਲਿਆਂ ਦੀ ਸੋਚ ਤੇ ਪੂਰਾ ਪਹਿਰਾ ਦਿੱਤਾ ਜਾਊਗਾ।
ਉਹ ਸ਼ੁਰੂ ਤੋਂ ਲੈ ਕੇ ਐਂਡ ਤੱਕ ਜਿੰਨਾ ਚਿਰ ਸਰੀਰ 'ਚ ਸਾਹ ਨੇ ਤੇ ਕੋਈ ਜੰਮਿਆ ਨਹੀਂ ਮਾਈ ਦਾ ਲਾਲ ਜਿਹੜਾ ਕਿ ਸੰਤਾਂ ਬਾਰੇ ਕੋਈ ਕੁਛ ਕਿਹਾ ਜਾਵੇ, ਜਿੰਨਾ ਚਿਰ ਸਾਹ ਨੇ ਸਰੀਰ ਦੇ ਅੰਦਰ।
ਹੂੰ ਹੂੰ ਅੱਛਾ।
ਬਖਤਰਬੰਦ ਗੱਡੀਆਂ 'ਚ ਆਉਂਦੇ ਆ, ਉਹਦੇ ਵਿੱਚ ਬੋਲ ਕੇ ਉਹਦੇ ਦੁਆਲੇ ਇੰਨੀ ਸਿਕਿਉਰਿਟੀ ਹੁੰਦੀ ਆ, ਕਿਸੇ ਆਮ ਬੰਦੇ ਨੂੰ ਤਾਂ ਮਿਲਣ ਦਾ ਮੌਕਾ ਹੀ ਨਹੀਂ।
ਹੂੰ ਹੂੰ
ਇਹ ਕਹਿੰਦਾ ਹੁੰਦਾ ਸੀ ਲੋਕਾਂ ਦੀ ਸਰਕਾਰ ਹੋਊਗੀ।
ਹੂੰ
ਲੋਕਾਂ ਦੀ ਸਰਕਾਰ ਤਾਂ ਹੁੰਦੀ ਆ, ਲੋਕਾਂ ਵਿੱਚ ਜਾ ਕੇ ਲੋਕਾਂ ਦੀ ਗੱਲ ਸੁਣੇ ਤੇ ਜਿਹੜੇ ਉਹਨਾਂ ਦੇ ਮਸਲੇ ਆ ਉਹਨਾਂ ਨੂੰ ਹੱਲ ਕਰੇ।
ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਤੁਹਾਡੇ ਆਪਣੇ ਸੇਵਕ ਹਰਪਾਲ ਸਿੰਘ ਮੱਖੂ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕੀਤਾ ਜਾਂਦਾ ਹੈ। ਦਰਸ਼ਕੋ, ਦੁਨੀਆ ਦੇ ਕਿਸੇ ਕੋਨੇ ਤੇ ਜਿੱਥੇ ਵੀ ਸਾਡੇ ਪੰਜਾਬੀ ਜਾਂ ਸਿੱਖ ਵੱਸਦੇ ਨੇ, ਉਹਨਾਂ ਦੀਆਂ ਨਜ਼ਰਾਂ ਤਰਨ ਤਾਰਨ ਦੀਆਂ ਜ਼ਿਮਨੀ ਚੋਣਾਂ ਤੇ ਸੀ। ਅੱਜ ਉਹ ਘੜੀ ਆਈ ਵੋਟਾਂ ਦੀ ਔਰ ਅਸੀਂ ਤਰਨ ਤਾਰਨ ਦੇ ਬਾਰਡਰ ਬੈਲਟ ਦੇ ਪਿੰਡ ਚੀਮਾ ਕਲਾਂ ਦੇ ਵਿੱਚ ਹਾਂ ਔਰ ਮੈਂ ਵੇਖ ਰਿਹਾ ਵੀ ਸੰਗਤ ਦੇ ਵਿੱਚ ਅਜੇ ਤੱਕ ਵੀ ਢਾਈ ਵਜੇ ਚੱਲੇ ਨੇ, ਅਜੇ ਤੱਕ ਵੀ ਭਾਰੀ ਉਤਸ਼ਾਹ ਵੇਖਣ ਨੂੰ ਮਿਲਦਾ। ਭਾਈ Mandeep Singh ਨੂੰ ਬੇਨਤੀ, ਜੋਹਲ ਸਾਹਿਬ ਨੂੰ ਕੇਵਲ ਦੋ ਮਿੰਟ ਆਪਾਂ ਗੱਲਬਾਤ ਕਰਨੀ ਹੈ। ਸੋ ਲੋਕਾਂ 'ਚ ਉਤਸ਼ਾਹ ਪਿੰਡਾਂ ਦੇ ਵਿੱਚ, ਅਸੀਂ ਸ਼ਹਿਰ ਦੇ ਵਿੱਚ ਵੀ ਅਸੀਂ ਕਵਰੇਜ ਕਰਕੇ ਆਏ ਹਾਂ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਮਾਹੌਲ ਆ ਜੀ ਪਿੰਡਾਂ ਦੇ ਵਿੱਚ? ਬੜੀ ਜ਼ਿਆਦਾ ਰੌਣਕ ਅਜੇ ਤੱਕ, ਢਾਈ ਵਜੇ ਤੱਕ ਲੋਕ ਅਜੇ ਵੀ ਲਾਈਨਾਂ 'ਚ ਲੱਗੇ ਨੇ, ਕੀ ਕਹਿਣਾ ਚਾਹੁੰਦੇ ਜੀ?
ਇਹ ਤੇ ਦੇਖੋ ਜੀ, ਜਦੋਂ ਅਸੀਂ ਅੰਦਰ ਜਾਈਦਾ ਬਸ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਬੁਲਾਈਦੀ ਹੈ।
ਹੂੰ ਹੂੰ
ਉਹ ਕੋ ਕਹਿੰਦੇ ਚੜ੍ਹਦੀ ਕਲਾ ਜੀ, ਬਸ ਉਦੋਂ ਫਿਰ ਸਮਝ ਲੱਗ ਜਾਂਦੀ ਹੈ ਕਿ ਕੌਮ ਚੜ੍ਹਦੀ ਕਲਾ 'ਚ ਹੈਗੀ ਹੈ ਜੀ।
ਵਾਹ ਜੀ। ਹੂੰ ਹੂੰ ਵੀ ਭਾਈ ਸੰਦੀਪ ਸਿੰਘ ਦੀ ਕੁਰਬਾਨੀ ਦਾ ਮੁੱਲ ਪਾਉਣਗੇ ਲੋਕ।
ਇਹ ਪ੍ਰਤੀਕ ਹੈ। ਬਿਲਕੁਲ ਜੀ ਬਿਲਕੁਲ, ਇੱਕ ਸੌ ਇੱਕ ਪਰਸੈਂਟ ਪਾਣਗੇ। ਜਿੰਨਾ ਕੁ ਉਤਸ਼ਾਹ, ਬਹੁਤ ਜ਼ਿਆਦਾ ਉਤਸ਼ਾਹ ਵਾ, ਬੜਾ ਮਾਣ ਤਿਆਰ, ਬੜਾ ਮਾਣ ਤਾਨ ਕਰਦੇ ਪਏ ਨੇ, ਬੜਾ ਪਿਆਰ ਦਿੰਦੇ ਪਏ ਨੇ।
ਹੂੰ ਬਾਲਟੀ ਨੱਕੋ ਨੱਕ ਕਰਨਗੇ ਵੋਟਾਂ ਨਾਲ।
ਮੇਰਾ ਖਿਆਲ ਤੇ ਜੋ ਤਾਂ ਮੈਨੂੰ ਲੱਗਦਾ ਅੱਧੀ ਨੂੰ ਤੇ ਭਾਰੀ ਚੁੱਕੀ ਆ, ਬਸ ਥੋੜੀ ਜਿਹੀ ਰਹਿ ਗਈ ਆ, ਉਹ ਵੀ ਕਹਿੰਦੇ ਬਸ ਧੈਰੀ ਭਰ ਦੇਣੀ ਤੁਹਾਡੀ, ਬਸ ਥੋੜੀ ਜਿਹੀ ਰਹਿ ਗਈ ਬਸ।
ਅੱਛਾ, ਹਾਂ, ਵਾਹ ਜੀ, ਧੰਨਵਾਦ। ਜੋਲ ਸਾਹਿਬ ਕੀ ਕਹਿਣਾ ਚਾਹੁੰਦੇ ਜੀ?
ਦੇਖੋ ਜੀ, ਅੱਜ ਦੀ ਜਿਹੜੀ ਚੋਣ ਆ, ਇਹ ਇੰਨਾ ਉਤਸ਼ਾਹ ਹਰ ਬੂਥ ਦੇ ਉੱਤੇ ਜਿੱਥੇ ਜਿੱਥੇ ਵੀ ਅਸੀਂ ਗਏ ਆ, ਬਹੁਤ ਸਾਰੇ ਪਿੰਡ ਕੱਢ ਕੇ ਆਏ ਆ, ਔਰ ਸੰਗਤ ਇਹ ਕਹਿ ਰਹੀ ਆ ਵੀ ਤੁਸੀਂ ਫਿਕਰ ਨਾ ਕਰੋ, ਇਹ ਸਾਡੀ ਜ਼ਿੰਮੇਵਾਰੀ ਆ, ਅਸੀਂ ਜ਼ਿੰਮੇਵਾਰੀ ਨਿਭਾਵਾਂਗੇ।
ਹੂੰ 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 ਵਾਹ ਜੀ ਵਾਹ। ਹੂੰ
ਸੋ ਸਾਨੂੰ ਬੜਾ ਮਾਣ ਆ ਇਸ ਤਰਨ ਤਾਰਨ ਦੇ ਲੋਕਾਂ ਦੇ ਉੱਤੇ, ਉਹ ਪੰਥ ਦੇ ਹੱਕ 'ਚ ਭੁਗਤਣਗੇ ਤੇ ਆਉਣ ਵਾਲੇ ਸਮੇਂ ਵਿੱਚ ਪੰਥ ਦੀ ਜਿਹੜੀ ਵੀਹ ਸੌ ਸਤਾਈ ਦੀ ਆ, ਉਹ ਇਸ ਚੋਣ ਰਾਹੀਂ ਨੀਂਹ ਰੱਖਣਗੇ।
ਹੂੰ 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 ਵੀ ਇਹ ਮੁੱਢ ਵੱਜੇਗਾ, ਆ ਸੀਟ ਤੋਂ ਮੁੱਢ ਵੱਜੇਗਾ ਸਤਾਈ ਦਾ।
ਬਿਲਕੁਲ ਵੱਜੂਗਾ ਜੀ, ਬਿਲਕੁਲ। ਔਰ ਲੋਕਾਂ ਦੇ ਵਿੱਚ ਦੇਖ ਰਹੇ ਹਾਂ ਅਸੀਂ ਕਿ ਉਹਨਾਂ ਦੇ ਅੰਦਰ ਬੜੀ ਇੱਕ ਭਾਵਨਾ ਅੰਦਰੋਂ ਜੋ ਉਹਨਾਂ ਦੇ ਚਿਹਰੇ ਤੋਂ ਦਿਖਦੀ ਆ, ਉਹ ਜਦੋਂ ਮਿਲਦੀ ਆ, ਅਸੀਂ ਫਤਿਹ ਬੁਲਾਉਂਦੇ ਆ, ਉਹਨਾਂ ਨਾਲ ਗੱਲ ਕਰਦੇ ਆ, ਤੇ ਉਹਨਾਂ ਦੇ ਮਨ 'ਚ ਬਹੁਤ ਕੁਝ ਉਹ ਲਈ ਬੈਠੇ ਆ ਜਿਹੜਾ ਵੋਟ ਰਾਹੀਂ ਉਹ ਕੱਢਣਗੇ ਸਾਨੂੰ।
ਹੂੰ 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 ਕਿਹੜੇ ਮੁੱਦੇ ਨੇ ਭਾਈ ਸਾਹਿਬ ਜੀ ਜਿਹੜੇ ਤੁਹਾਨੂੰ ਲੱਗੇ ਨੇ ਵੀ ਤੁਸੀਂ ਕਿਉਂਕਿ ਗਰਾਊਂਡ ਤੇ ਘਰ ਘਰ ਗਏ ਹੋ, ਵੀ ਲੋਕ ਤੁਹਾਨੂੰ ਕੀ ਕਹਿ ਰਹੇ ਨੇ ਭਾਈ ਸਾਹਿਬ, ਤੁਹਾਡੇ ਤੋਂ ਅਸੀਂ ਆਸਾਂ ਰੱਖਦੇ ਹਾਂ, ਕਿਹੜੇ ਮੁੱਦੇ ਹੋਣਗੇ ਇਹੋ ਜਿਹੇ?
ਦੇਖੋ, ਪਿੰਡਾਂ 'ਚ ਕਾਫੀ ਵਿਚਰ ਚੁੱਕਾ ਮੈਂ ਤੇ ਪਿੰਡਾਂ ਵਿੱਚ ਇੱਕੋ ਚੀਜ਼ ਬਾਰ-ਬਾਰ ਮਾਵਾਂ ਤੇ ਸਾਡੀਆਂ ਭੈਣਾਂ ਕਹਿ ਰਹੀਆਂ ਸੀ, ਕਹਿੰਦੇ ਸਾਡੇ ਭਰਾ ਬਚਾ ਲਓ ਤੇ ਮਾਵਾਂ ਕਹਿੰਦੀ ਸਾਡੇ ਪੁੱਤ ਬਚਾ ਲਓ।
ਹੂੰ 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 ਹੂੰ
ਜਦੋਂ ਪੁੱਛਦਾ ਕਾਰਨ ਦੱਸੋ, ਕਹਿੰਦੇ ਨਸ਼ੇ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੈ, ਨਾ ਜਨਾ ਬੱਚੇ ਬਚਾ ਲਓ।
ਵੀ ਨੌਕਰੀ ਨਹੀਂ ਮੰਗਦੇ, ਆਂਦੇ ਵੀ ਸਾਡੇ ਬੱਚੇ ਬਚਾ ਦਿਓ। ਹਾਏ ਹਾਏ।
ਉਹਦਾ ਕਾਰਨ ਇਹ ਹੈ, ਕਹਿੰਦੇ ਕਿ ਗਲੀਆਂ ਨਾਲੀਆਂ ਤੇ ਬਾਅਦ ਚ ਵੀ ਬਣ ਜਾਣਗੀਆਂ, ਤੇ ਜੇ ਸਾਡੇ ਬੱਚੇ ਨਹੀਂ ਰਹੇ ਤੇ ਗਲੀਆਂ ਨੂੰ ਆਪਾਂ ਕੀ ਕਰਨਾ ਜੇ।
ਹੂੰ ਹੂੰ
ਹੁਣ ਦੇਖੋ, ਕੱਲ ਉੱਥੇ ਯੂਨੀਵਰਸਿਟੀ ਮੋਰਚਾ ਲੱਗਾ ਸੀ ਦਸ ਤਰੀਕ ਦਾ, ਹਨਾ?
ਹੂੰ ਤੁਹਾਨੂੰ ਉੱਥੇ ਵੇਖਿਆ ਗਿਆ ਸੀ, ਵੇਖਿਆ ਤੁਹਾਨੂੰ ਚੈਨਲ।
ਹਾਂਜੀ, ਤੇ ਮੈਂ ਇੱਕ ਚੀਜ਼ ਨੋਟ ਕੀਤੀ ਹੈ ਕਿ ਆਪਾਂ ਇੱਥੇ ਸਾਰੇ ਜਣੇ ਜਿੰਨੇ ਵੀ ਮੰਤਰੀ ਹੈ, ਜਿੰਨੇ ਵੀ ਐਮ ਐਲ ਏ, ਸਾਰੇ ਸੀ ਐਮ ਸਾਹਿਬ ਵੀ, ਕੇਜਰੀਵਾਲ, ਸਾਰੇ ਇੱਥੇ ਲੱਗੇ ਜ਼ੋਰ ਲਾਉਣ, ਪਰ ਉੱਥੇ ਜਾਣ ਦਾ ਕਹਿੰਦੇ ਸਾਡਾ ਫਰਜ਼ ਹੀ ਨਹੀਂ ਹੈ।
ਹੂੰ
ਉਹਦਾ ਕਾਰਨ ਕੀ ਸੀ ਕਿ ਉੱਥੇ ਵੋਟਾਂ ਨਹੀਂ ਹੈਗੀਆਂ, ਇੱਥੇ ਵੋਟਾਂ, ਇੱਥੇ ਸੀ ਐਮ ਸਾਹਿਬ ਸੱਤ ਅੱਠ ਵਾਰੀ ਆ ਚੁੱਕੇ ਆ, ਹਨਾ, ਪਰ ਉੱਥੇ ਕਹਿੰਦੇ ਨਹੀਂ ਜਾਣਾ।
ਹੂੰ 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 ਹੂੰ
ਕਿਉਂ? ਉੱਥੇ ਵੋਟਾਂ ਹੀ ਨਹੀਂ ਹੈਗੀਆਂ। ਉਹ ਕਹਿੰਦੇ ਪੰਜਾਬ ਦੀ ਨੌਜਵਾਨੀ ਜਾਵੇ ਢੱਠੇ ਖੂਹ 'ਚ, ਮੈਨੂੰ ਵੋਟਾਂ ਨਾਲ ਮਤਲਬ ਹੈ, ਭਾਵੇਂ ਵੋਟਾਂ ਜਿੱਥੋਂ ਲੈਣੀਆਂ ਪੈਣ ਮੈਂ ਲਵਾਂਗਾ, ਪਰ ਮੈਂ ਸਟੂਡੈਂਟ ਦਾ ਕਹਿ ਲਓ ਕਿ ਜਿਹੜਾ ਸੈਨੇਟ ਭੰਗ ਹੋ ਰਿਹਾ ਉਹਦੇ ਬਾਰੇ ਮੈਨੂੰ ਕੋਈ ਧਿਆਨ ਨਹੀਂ ਹੈਗਾ, ਪੰਜਾਬ ਦੀ ਨੌਜਵਾਨੀ ਮਰਦੀ ਰਹੇ ਮੈਨੂੰ ਕੋਈ ਧਿਆਨ ਨਹੀਂ, ਕਿਸਾਨਾਂ ਨਾਲ ਧੱਕਾ ਹੋਵੇ ਮੈਨੂੰ ਕੋਈ ਧਿਆਨ ਨਹੀਂ।
ਹੂੰ
ਇਹ ਕਹਿੰਦੇ ਸਿਰਫ ਮੈਨੂੰ ਵੋਟਾਂ ਨਾਲ ਮਤਲਬ ਹੈ, ਜਿੱਥੋਂ ਮਰਜ਼ੀ ਲਿਆ ਕੇ ਦੋ, ਭਾਵੇਂ ਮੈਨੂੰ ਬੰਦੇ ਮਾਰਨੇ ਪੈਣ, ਭਾਵੇਂ ਕਿਸੇ ਤੇ ਪਰਚਾ ਕਰਨਾ ਪਵੇ, ਭਾਵੇਂ ਕਿਸੇ ਦੀ ਗੱਡੀ ਉੱਤੇ ਬਲਾਸਟ ਕਰਨਾ ਪਵੇ, ਮੈਨੂੰ ਵੋਟਾਂ ਨਾਲ।
ਹੂੰ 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 ਇਹ ਹੋਇਆ ਸਾਰਾ ਕੁਝ।
ਹਾਂਜੀ ਹੋਇਆ ਜੀ, ਵੀਰ ਆਪਣਾ ਸੁਖਦੇਵ ਸਿੰਘ ਹੈ, ਮੈਂ ਉਹਦਾ ਕੱਲ ਪਤਾ ਲੈ ਕੇ ਆਇਆ।
ਹੂੰ ਹੂੰ ਹੂੰ
ਭਾਜੀ ਬਹੁਤ ਬੁਰਾ ਹਾਲ ਕੀਤਾ ਇਹਨਾਂ ਨੇ, ਪਾਰਟੀ ਵਾਲਿਆਂ ਨੇ, ਇਹ ਸਰਕਾਰਾਂ ਨੇ, ਗੰਦੀਆਂ ਸਰਕਾਰਾਂ ਨੇ।
ਹੂੰ
ਸਾਡਾ ਨੌਜਵਾਨ ਵੀਰ ਅੱਧੇ ਤੋਂ ਜ਼ਿਆਦਾ ਮਤਲਬ ਕਹਿ ਲਓ ਕਿ ਬਿਲਕੁਲ ਜੀ ਬਿਲਕੁਲ ਸਾੜਤਾ ਨੌਜਵਾਨ ਨੂੰ।
ਹੂੰ ਝੁਲਸ ਗਿਆ। ਹੂੰ
ਕਿਤੇ ਨਾ ਕਿਤੇ ਮੈਂ ਇਹ ਚੀਜ਼ ਕਹਿਣਾ ਚਾਹੁੰਦਾ ਕਿ ਚੁਰਾਸੀ ਵਾਲਾ ਮਾਹੌਲ ਇਹ ਪਾਰਟੀਆਂ ਕਹਿ ਲਓ ਫਿਰ ਮਤਲਬ ਕਿ ਦੁਹਰਾਉਣ ਦੀ ਕੋਸ਼ਿਸ਼ ਕਰਦੀਆਂ, ਸਿਰਫ ਕਿ ਇੱਕ ਇਲੈਕਸ਼ਨ ਪਿੱਛੇ ਦੀ ਬੰਦਾ ਮਾਰ ਦਿੰਦੇ ਪਏ ਨੇ। ਮੈਂ ਤੁਹਾਡੀ ਮਾਨਸਿਕਤਾ ਇੰਨੀ ਗਿਰ ਚੁੱਕੀ ਹੈ ਕਿ ਆਪਾਂ ਪੰਜਾਬ ਦਾ ਭਵਿੱਖ ਨਹੀਂ ਵੇਖਦੇ ਪਏ, ਹਨਾ।
ਹੂੰ ਹੂੰ ਹੂੰ
ਇਹ ਨਹੀਂ ਕਹਿੰਦੇ ਪਏ ਕਿ ਆਪਾਂ ਪੰਜਾਬ ਦੇ ਮੁੱਦਿਆਂ ਉੱਤੇ ਰਾਜਨੀਤੀ ਕਰਨੀ, ਬਸ ਇਹ ਵੇਖਦੇ ਪਏ ਜਿਹੜੇ ਨੌਜਵਾਨ ਨੇ ਆਵਾਜ਼ ਚੁੱਕੀ ਹੈ ਉਹਨਾਂ ਨੂੰ ਇਹੀ ਸੁਖਦੇਵ ਸਿੰਘ ਵੀਰ ਜਿਹੜਾ ਸੀ ਸਾਰੀ ਪਾਰਟੀ ਨੂੰ ਸਾਂਭਦਾ ਪਿਆ ਤਰਨ ਤਾਰਨ, ਹਨਾ।
ਹੂੰ ਹੂੰ
ਡੀਸੀ ਉਹ ਡੀਸੀ ਦਫ਼ਤਰ ਜਾਣਾ, ਐਸਡੀਐਮ ਦਫ਼ਤਰ ਜਾਣਾ, ਉਹਨੂੰ ਪਤਾ ਕਿ ਸਾਰਾ ਮੈਨੇਜ ਹੀ ਲੜਕਾ ਕਰਦਾ ਪਿਆ, ਉਹਨੂੰ ਹੀ ਇਹਨਾਂ ਟਾਰਗੇਟ ਕੀਤਾ ਕਿ ਇਹ ਬਸ ਬਿਲਕੁਲ ਜੀ।
ਹੂੰ ਵੀ ਕਾਨੂੰਨੀ ਮਾਹਰ ਸੀ, ਤੁਹਾਡੀ ਕਾਨੂੰਨੀ ਲੜਾਈ ਉਹ ਲੜ ਰਿਹਾ ਸੀ।
ਕਿਤੇ ਨਾ ਕਿਤੇ ਵੇਖੋ ਸਰਕਾਰਾਂ ਕਹਿ ਲਓ ਕਿ ਧੱਕੇਸ਼ਾਹੀ ਕਰਨ ਤੋਂ ਬਾਜ਼ ਨਹੀਂ ਆਉਂਦੀਆਂ ਪਈਆਂ।
ਹੂੰ ਹੂੰ ਬਲੇਰ ਸਾਹਿਬ, ਕੀ ਕਹਿਣਾ ਚਾਹੁੰਦੇ ਜਿਵੇਂ ਵੀਰ ਮਨਦੀਪ ਸਿੰਘ ਨੇ ਗੱਲ ਕੀਤੀ ਵੀ ਸੀਐਮ ਸਾਹਿਬ ਇੱਥੇ ਪਿੰਡਾਂ 'ਚ ਵਿਚਰ ਰਹੇ ਨੇ, ਤੁਹਾਨੂੰ ਲੱਗਦਾ ਵੀ ਤੁਹਾਡੇ ਕੈਂਡੀਡੇਟ ਨੇ ਜਿਹੜੇ ਇਹਨਾਂ ਨੇ ਵਾਅਦਾ ਕੀਤਾ ਸੀ ਵੀ ਸੱਤ ਤੋਂ ਸਰਕਾਰ ਚੱਲੇਗੀ, ਵੀ ਤੁਸੀਂ ਸੱਤ ਤੋਂ ਚੱਲਣ ਲਾਤੀ ਏ, ਇਹ ਕਹਿ ਸਕਦੇ ਗੱਲ?
ਬਹੁਤ ਜ਼ਿਆਦਾ ਧੱਕੇਸ਼ਾਹੀ ਕਰਨ ਤੇ ਆ ਚੁੱਕੇ।
ਦੇਖੋ, ਮੇਡੀ ਕਲਾਕਾਰ ਨੂੰ ਜਦੋਂ ਪੰਜਾਬ ਦੀ ਵਾਗਡੋਰ ਪੰਜਾਬ ਦੇ ਨੌਜਵਾਨ ਸੰਭਾਲਦੇ ਨੇ ਤੇ ਫਿਰ ਉਹ ਖੂਹ 'ਚ ਹੀ ਡਿੱਗਣਗੇ।
ਹੂੰ
ਹੁਣ ਅੱਜ ਜਿੰਨੇ ਪਿੰਡਾਂ 'ਚ ਸਰਦਾਰ ਮਨਦੀਪ ਸਿੰਘ ਜੀ, ਜੌਹਲ ਸਾਹਿਬ ਤੇ ਅਸੀਂ ਸਵੇਰ ਦੇ ਨਿਕਲੇ ਆਂ ਤੇ ਉੱਥੋਂ ਨੌਜਵਾਨਾਂ ਨੇ ਪਤਾ ਕੀ ਕਿਹਾ ਹੈ?
ਬਿਲਕੁਲ ਜੀ।
ਉਹ ਕਹਿੰਦੇ, ਇੱਕ ਨੌਜਵਾਨ ਕਹਿੰਦਾ ਸਾਨੂੰ ਤਾਂ ਗੁਰੂ ਗ੍ਰੰਥ ਸਾਹਿਬ ਯਾਦ ਹੈ, ਤੁਹਾਨੂੰ ਫਿਕਰ ਕਰਨ ਦੀ ਲੋੜ ਨਹੀਂ, ਕਿਉਂਕਿ ਉਹਨਾਂ ਨੂੰ ਪਤਾ ਹੈ ਪੰਦਰਾਂ 'ਚ ਸਾਡਾ ਗ੍ਰੰਥ ਰੋਲਿਆ ਸੀ।
ਹੂੰ ਵਾਹ। ਹੂੰ
ਤੇ ਦੂਜੇ ਨੂੰ ਪੁੱਛਿਆ ਵੀ ਵੋਟ ਸਾਨੂੰ ਪਾ ਦੋਗੇ?
ਹੂੰ
ਕਹਿੰਦੇ ਕਿਹੜਾ ਚੋਣ ਨਿਸ਼ਾਨ ਹੈ ਸਾਡਾ? ਅਸੀਂ ਆਖਿਆ ਜੀ ਬਾਲਟੀ ਚੌਦਾਂ ਨੰਬਰ ਤੇ।
ਹੂੰ ਹੂੰ
ਕਹਿੰਦਾ ਨਹੀਂ, ਮੈਂ ਤਾਂ ਜੇਲ੍ਹ 'ਚ ਬੈਠੇ ਸਨੀ ਨੂੰ ਪਾਉਣੀ ਹੈ। ਸੋ ਮੈਂ ਸਮਝਦਾ ਕਿ ਯਾਰ ਸਾਡੀ ਜਵਾਨੀ ਜਾਗੀ ਹੈ।
ਹੂੰ ਹੂੰ ਜਵਾਨੀ ਨਹੀਂ ਬਲੇਰ ਸਾਹਿਬ, ਤੁਹਾਡੀ ਗੱਲ ਵਿੱਚ ਹੀ ਮੈਂ ਹੁਣੇ ਤੁਹਾਡੇ ਆਉਣ ਤੋਂ ਪਹਿਲਾਂ ਇੱਕ ਬਜ਼ੁਰਗ ਨੂੰ ਪੁੱਛਿਆ ਮੈਂ, ਬਾਪੂ ਕਿਵੇਂ, ਕੀ ਮਾਹੌਲ?
ਜੇ ਮੋਦੀ ਨੇ
ਕਹਿੰਦਾ ਵਧੀਆ। ਤੇ ਮੈਂ ਵੋਟ, ਕਹਿੰਦਾ ਪਹਿਲਾਂ ਕਕਾਰ ਵੇਖੀਦੇ ਨੇ, ਕਕਾਰ ਬੋਲਦੇ ਨੇ। ਵੀ ਇਸ਼ਾਰਾ ਦੇ ਗਿਆ ਵੀ ਆ ਕਕਾਰਾਂ ਤੋਂ ਪੁੱਛਿਆ ਵੀ ਵੋਟ ਕਿਹਨੂੰ ਪਾਈਏ।
ਪਰ ਪਰ ਇੱਕ ਨਾ ਇੱਕ ਮਖੂ ਸਾਹਿਬ, ਮੈਨੂੰ ਹੋਰ ਵੀ ਚਿੰਤਾ ਦਾ ਵਿਸ਼ਾ ਹੈ, ਤੁਸੀਂ ਕਕਾਰਾਂ ਦੀ ਗੱਲ ਕੀਤੀ ਹੈ, ਬੜੇ ਲੰਮੇ ਦਾੜੇ ਪ੍ਰਕਾਸ਼ ਕਰਕੇ, ਚੋਲੇ ਪਾ ਕੇ, ਗਾਤਰੇ ਪਾ ਕੇ ਉਹ ਕਈ ਬੀਜੇਪੀ ਦੇ ਬੂਥ ਤੇ ਬੈਠੇ ਇਕੱਲੇ ਹੀ ਵੇਖੇ ਨਾ।
ਹੂੰ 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 ਮੈਂ ਅੱਜ ਵੇਖਿਆ ਜੀ।
ਮੈਨੂੰ ਐਂ ਲੱਗਦਾ ਕਿ ਉਹ ਆਪਣੀ ਨਿਗਾਹ ਦੇ ਵਿੱਚ ਗਿਰ ਗਏ ਆ ਤੇ ਉਹ ਸ਼ਰਮਣਾ ਉਹਨਾਂ ਨੂੰ ਜਗ੍ਹਾ ਨਹੀਂ ਲੱਭਦੀ। ਸਾਡੇ ਗਾੜੀ ਤਾਂ ਉਹਨਾਂ ਨੇ ਸਿਰ ਨਹੀਂ ਤਾਂ ਕੀਤਾ।
ਹੂੰ
ਸੋ ਜਿਹੜੇ ਮੋਨੇ ਘੋਨੇ ਨੌਜਵਾਨ ਸੀ, ਜਿਹੜੇ ਅੱਜ ਐਂ ਕਰਕੇ ਫਿਰਦੇ ਨਾ, ਕਹਿੰਦੇ ਸਨੀ ਨੂੰ ਵੋਟ ਪਾਉਣੀ ਹੈ, ਮੈਂ ਕਹਿੰਦਾ ਸਾਡੀ ਰੂਹ ਖੁਸ਼ ਹੋ ਗਈ ਯਾਰ, ਸਾਡੇ ਪੰਜਾਬ ਦੀ ਜਵਾਨੀ ਜਿੰਨੀ ਕੁ ਬਚੀ ਹੈ ਉਹ ਤਾਂ ਜਾਗੀ, ਤੇ ਆਉਣ ਵਾਲੇ ਸਮੇਂ 'ਚ ਇਹ ਚਾਹੁੰਦੇ ਖਤਮ ਕਰਨੀ।
ਹੂੰ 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 ਹੂੰ
ਤੇ ਮਨਦੀਪ ਸਿੰਘ ਕਹਿੰਦਾ ਹੈ ਕਿ ਮੈਂ ਇੱਥੇ ਜਿੰਨੇ ਪੰਜਾਬ ਦੇ ਮੁੱਦੇ ਆ, ਐਜੂਕੇਸ਼ਨ ਦਾ, ਹੈਲਥ ਦਾ, ਤੇ ਜਿੰਨੇ ਆ ਟਰੱਕ ਯੂਨੀਅਨ ਦਾ ਮੁੱਦਾ, ਪਹਿਲੇ ਦਿਨ ਭਗਵੰਤ ਮਾਨ ਕਹਿੰਦਾ ਮੈਂ ਟਰੱਕ ਯੂਨੀਅਨ ਬਹਾਲ ਕਰ ਦੇਣੀ ਹੈ।
ਹੂੰ ਹੂੰ
ਉਹ ਵਿਚਾਰੇ ਘਰਾਂ 'ਚ ਬੈਠੇ ਗਲ ਗਏ ਟਰੱਕ, ਹਰ ਪਿੰਡ 'ਚ ਟਰੱਕ ਹੈ, ਉਹ ਘਰਾਂ 'ਚ ਜੰਗ ਲੱਗ ਗਿਆ।
ਹੂੰ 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 ਹੂੰ
ਇਹਨੂੰ ਕਿਸੇ ਦਾ ਕੋਈ ਫਿਕਰ ਨਹੀਂ। ਇਹ ਪ੍ਰਕਾਸ਼ ਸਿੰਘ ਬਾਦਲ, ਕੈਪਟਨ ਅਮਰਿੰਦਰ ਸਿੰਘ, ਚੰਨੀ ਵਾਂਗੂ ਭਗਵੰਤ ਮਾਨ ਕੁਰਸੀ ਨਾਲ ਚਿੰਬੜ ਗਿਆ ਹੈ।
ਹੂੰ
ਸੋ ਯੂਥ ਇਹੋ ਜਿਹੇ ਬੰਦਿਆਂ ਨੂੰ ਨਕਾਰ ਦੂਗਾ ਤੇ ਨਕਾਰ ਦਿੱਤਾ ਹੈ।
ਹੂੰ ਹੂੰ
ਤੇ ਅੱਜ ਜਿਹੜਾ ਮਾਹੌਲ ਹੈ ਇਸ ਤਰਨ ਤਾਰਨ ਦੇ ਵਿੱਚ ਬਣਿਆ ਹੈ।
ਤੁਸੀਂ ਯੂਥ ਦੀ ਗੱਲ ਕੀਤੀ ਹੈ, ਬਜ਼ੁਰਗਾਂ ਨੂੰ ਭੁੱਲ ਗਿਆ, ਕਿਉਂਕਿ ਇਹ ਝਬਾਲ ਸਟੇਸ਼ਨ ਤੇ ਸੂਬਾ ਸਿੰਘ ਜਿਹੜਾ ਆਪਣੇ ਆਪ ਨੂੰ ਕਹਿੰਦਾ ਸੀ ਮੈਂ ਸੂਬਾ ਸਰਹੰਦ ਹਾਂ, ਵੀ ਉਹਨੂੰ ਸੋਧਾ ਲਾਉਣ ਵਾਲਾ ਭਾਈ ਸੰਦੀਪ ਸਿੰਘ ਨੇ ਜੇਲ੍ਹ 'ਚ ਲਾਇਆ ਹਨਾ।
ਹੂੰ ਹੂੰ
ਹਾਲਾਂਕਿ ਉਹਦੇ ਵਿੱਚ ਛੋਟੇ ਛੋਟੇ ਬੱਚੇ ਸੀ, ਪਰ ਉਹਨੇ ਆਪਣਾ ਭਵਿੱਖ ਦਾਅ ਤੇ ਲਾ ਕੇ ਤੇ ਮਤਲਬ ਕੌਮ ਦਾ ਮਿਹਣਾ ਲਾਇਆ।
ਹੂੰ
ਤੇ ਬਜ਼ੁਰਗ ਤੁਸੀਂ ਕਹਿੰਦੇ ਵੀ ਜਵਾਨੀ ਜਾਗ ਚੁੱਕੀ, ਕੀ ਬਜ਼ੁਰਗਾਂ ਨੂੰ ਉਹ ਤਸ਼ੱਦਦ ਭੁੱਲ ਗਏ ਨੇ ਜਿਹੜੇ ਮਤਲਬ ਸੂਬੇ ਸਰਹੰਦ ਨੇ ਕਿਸੇ ਵੇਲੇ ਇੱਥੇ ਝਬਾਲ ਦੇ ਲੋਕਾਂ ਤੇ ਢਾਏ ਸੀ?
ਇੱਕ ਬਜ਼ੁਰਗ ਮਾਤਾ ਨੇ ਮੈਨੂੰ ਇਹ ਦੱਸਿਆ, ਕਹਿੰਦੀ ਮੇਰੀ ਸੁਪਰੀਮ ਕੋਰਟ ਵੀ ਸੰਦੀਪ ਸਿੰਘ ਸਨੀ ਆ, ਮੇਰੀ ਲੋਅਰ ਕੋਰਟ ਵੀ, ਤੇ ਮੇਰਾ ਹਾਈ ਕੋਰਟ ਤੇ ਮੇਰਾ ਸਾਰਾ ਕੁਝ ਸੰਦੀਪ ਸਿੰਘ ਸਨੀ ਆ। ਮੈਂ ਕਿਹਾ ਕਿਉਂ ਬੀਬੀ ਜੀ, ਤੁਹਾਨੂੰ ਇਸ ਦੇਸ਼ ਤੇ ਯਕੀਨ ਨਹੀਂ?
ਹੂੰ ਹੂੰ
ਕਹਿੰਦੀ ਕਿਹੜਾ ਦੇਸ਼ ਪਵੇ ਢੱਠੇ ਖੂਹ 'ਚ, ਮੈਨੂੰ ਤਾਂ ਮੇਰੇ ਪੁੱਤ ਦੀ ਲਾਸ਼ ਹੀ ਨਹੀਂ ਲੱਭੀ।
ਹੂੰ
ਤੇ ਮੈਂ ਤਾਂ ਅੱਜ ਮੈਨੂੰ ਸੰਦੀਪ ਸਿੰਘ ਸਨੀ ਨੇ ਇਨਸਾਫ ਦਿੱਤਾ, ਤਾਂ ਮਤਲਬ ਸਾਡੀ ਕੋਰਟ ਸਨੀ ਹੈ। ਸੋ ਮੈਂ ਸਮਝਦਾ ਕਿ ਜੇ ਸਾਡੇ ਬਜ਼ੁਰਗਾਂ ਨੂੰ ਤੱਤਾ ਸੇਕ ਲੱਗਾ ਹੈ, ਉਹ ਤਾਂ ਸਨੀ ਨੂੰ ਯਾਦ ਰੱਖਦੇ ਆ, ਤੇ ਜਿਨ੍ਹਾਂ ਨੇ ਬਾਦਲਾਂ ਨਾਲ ਰਲ ਕੇ, ਕੈਪਟਨ ਨਾਲ ਰਲ ਕੇ ਚੋਪੜੀਆਂ ਖਾਧੀਆਂ ਹੈ, ਉਹ ਅੱਜ ਵੀ ਦਾੜੇ ਪ੍ਰਕਾਸ਼ ਕਰਕੇ ਉਹਨਾਂ ਦੇ ਬੂਥ ਤੇ ਬੈਠੇ ਆ।
ਹੂੰ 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 ਪਰ ਉਹਦੇ ਨਾਲ ਮੈਂ ਗੱਲ ਕਰਕੇ ਆਇਆ, ਉਹ ਕਹਿੰਦੇ ਵੀ ਸਾਡਾ ਸਾਡੀ ਵੀ ਕੁਰਬਾਨੀ ਬੜੀ ਵੱਡੀ ਹੈ।
ਪਰ ਇਹਨਾਂ
ਧਰਮੀ ਫੌਜੀ ਜਦੋਂ ਅਟੈਕ ਹੋਇਆ, ਉਹਨੇ ਨੌਕਰੀ ਨੂੰ ਲੱਤ ਮਾਰੀ ਧਰਮੀ ਫੌਜੀ ਨੇ।
ਨਹੀਂ, ਧਰਮੀ ਫੌਜੀ ਦੀ ਤਾਂ ਕੁਰਬਾਨੀ ਹੈ ਆ, ਉਹ ਤਾਂ ਆਪਾਂ ਨਕਾਰਦੇ ਨਹੀਂ, ਪਰ ਉਹਨਾਂ ਦਾ ਪਲੇਟਫਾਰਮ ਗਲਤ ਆ।
ਹੂੰ ਹੂੰ ਹੂੰ
ਹੁਣ ਇੱਕ ਬੰਨੇ ਤਾਂ ਧਰਮੀ ਫੌਜੀ ਦੀ ਕੁਰਬਾਨੀ ਗਿਣ ਲਓ, ਇੱਕ ਬੰਨੇ ਗੁਰੂ ਗ੍ਰੰਥ ਸਾਹਿਬ ਨੂੰ ਗਲੀਆਂ ਨਾਲੀਆਂ 'ਚ ਰੁਲਦਾ ਵੇਖ ਲਓ, ਤੁਸੀਂ ਕਿਹਨੂੰ ਵੱਡਾ ਗਿਣੋਗੇ?
ਹੂੰ
ਸੋ ਮੈਂ ਸਮਝਦਾ ਹਾਂ ਕਿ ਉਹਨਾਂ ਦਾ ਪਲੇਟਫਾਰਮ ਗਲਤ ਆ।
ਹੂੰ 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 ਹੂੰ
ਉਹੀ ਧਰਮੀ ਫੌਜੀ ਪੱਚੀ ਸਾਲ ਵੀ ਇੱਥੇ ਸੀ, ਉਦੋਂ ਸੁਖਬੀਰ ਸਿੰਘ ਬਾਦਲ ਨੇ ਉਹਨਾਂ ਨੂੰ ਕਿਉਂ ਨਹੀਂ ਪੁੱਛਿਆ? ਸੋ ਅੱਜ ਇੱਕ ਬੰਨਿਓ ਤਾਂ ਜਿਹੜਾ ਸੂਰੀ ਰੋਜ਼ ਹੀ ਭਸਮਾਸੁਰ ਦੈਂਤ ਤੇ ਭੰਡਾਰੀ ਪੁਲ ਤੇ ਪੁਤਲੇ ਸਾੜਦਾ ਸੀ ਛੇ ਜੂਨ ਨੂੰ, ਤੇ ਉਹਨੂੰ ਇਹਨਾਂ ਨੇ ਵੀਆਈਪੀ ਕਮਰੇ 'ਚ ਬਹਾ ਕੇ ਸਰੋਪੇ ਦੇ ਕੇ ਸ਼ਾਮਲ ਕਰਕੇ ਪ੍ਰਸ਼ਾਦੇ ਛਕਾਏ ਸੂਰੀ ਨੂੰ।
ਹੂੰ ਹੂੰ
ਤੇ ਇੱਕ ਬੰਨੇ ਉਹ ਅਕਾਲੀ ਸੀ ਸੰਦੀਪ ਸਿੰਘ ਸਨੀ, ਉਹਨੇ ਸੋਧਾ ਲਾਇਆ।
ਹੂੰ ਹੂੰ ਹੂੰ
ਕੰਪੈਰੀਜ਼ਨ ਕਰੋ ਕੌਣ ਹੈ ਅਕਾਲੀ ਹੈ। ਅਕਾਲੀ ਤੇ ਨਕਲੀ ਅਕਾਲੀ 'ਚ ਬਹੁਤ ਵੱਡਾ ਜ਼ਮੀਨ ਅਸਮਾਨ ਦਾ ਫਰਕ ਆ।
ਹੂੰ
ਤੇ ਅੱਜ ਅੱਜ ਤਾਂ ਅਸੀਂ ਖੁਸ਼ੀ ਮਹਿਸੂਸ ਕਰਦੇ ਹਾਂ ਕਿ ਸਾਡੇ ਭਰਾ ਨੇ ਸਾਡਾ ਸਿਰ ਉੱਚਾ ਕੀਤਾ ਹੈ, ਸਤਾਈ ਦਾ ਨੀਂਹ ਪੱਥਰ ਸਾਡਾ ਰੱਖਤਾ।
ਕੀ ਬਾਤ ਹੈ ਜੀ। ਹਾਂਜੀ, ਸੰਤ ਜਰਨੈਲ ਸਿੰਘ ਜੀ ਭਿੰਡਰਾਂਵਾਲਿਆਂ ਦੀ ਸੋਚ ਤੇ ਪੂਰਾ ਪਹਿਰਾ ਦਿੱਤਾ ਜਾਊਗਾ।
ਉਹ ਸ਼ੁਰੂ ਤੋਂ ਲੈ ਕੇ ਐਂਡ ਤੱਕ ਜਿੰਨਾ ਚਿਰ ਸਰੀਰ 'ਚ ਸਾਹ ਨੇ ਤੇ ਕੋਈ ਜੰਮਿਆ ਨਹੀਂ ਮਾਈ ਦਾ ਲਾਲ ਜਿਹੜਾ ਕਿ ਸੰਤਾਂ ਬਾਰੇ ਕੋਈ ਕੁਛ ਕਿਹਾ ਜਾਵੇ, ਜਿੰਨਾ ਚਿਰ ਸਾਹ ਨੇ ਸਰੀਰ ਦੇ ਅੰਦਰ।
ਹੂੰ ਹੂੰ ਬਿਲਕੁਲ ਜੀ, ਇਹਦੇ ਅੰਦਰ ਕੋਈ ਸ਼ੱਕ ਨਹੀਂ, ਜਿਹੜਾ ਸੰਤਾਂ ਨੂੰ ਮਾੜਾ ਬੋਲਦਾ ਸੀ ਉਹ ਇਹਨਾਂ ਦਾ ਖੂਨ ਹੀ ਸੀ। ਜਦ ਭਰਾਵਾਂ ਦਾ ਆਪਾਂ ਕਹਿੰਦੇ ਬਲੱਡ ਰਿਲੇਸ਼ਨ ਜਿਹੜਾ ਰਗਾਂ 'ਚ ਉਹੀ ਖੂਨ ਹੈ ਭਾਈ ਸੰਦੀਪ ਸਿੰਘ ਸਣੀ ਦਾ। ਜੋਹਲ ਸਾਹਿਬ, ਹੋਰ ਤੁਸੀਂ ਕੀ ਕਹਿਣਾ ਚਾਹੁੰਦੇ? ਕਿਉਂਕਿ ਤੁਸੀਂ ਗਰਾਊਂਡ ਤੇ ਮੈਂ ਵੇਖਿਆ ਵੀ ਪਲੇਅਰ ਸਾਹਿਬ ਤੁਸੀਂ ਸਾਰੇ ਵੀ ਪਹਿਲੇ ਦਿਨ ਤੋਂ ਚੋਣ ਮੁਹਿੰਮ ਨੂੰ ਪੂਰਾ ਮਤਲਬ ਹੁੰਗਾਰਾ ਦਿੱਤਾ, ਪਿੰਡ ਪਿੰਡ, ਗਰਾਊਂਡ ਗਰਾਊਂਡ, ਘਰ ਘਰ ਹੀ ਕਹਿ ਦਈਏ ਵੀ ਡੋਰ ਟੂ ਡੋਰ ਹੀ ਗਏ ਹੋ। ਇਹ ਕੀ ਮਤਲਬ ਲੋਕਾਂ ਦੀਆਂ ਮੇਨ ਸਮੱਸਿਆ ਕਿਹੜੀਆਂ ਸੀ?
ਦੇਖੋ, ਇਸ ਇਸ ਇਲੈਕਸ਼ਨ ਦੇ ਅੰਦਰ ਜੋ ਮੈਂ ਦੇਖਿਆ, ਕਿਉਂਕਿ ਅਸੀਂ ਦੁਆਬੇ ਦੇ ਰਹਿਣ ਵਾਲੇ ਹਾਂ ਤੇ ਅਸੀਂ ਸੋਚਦੇ ਸੀ ਵੀ ਇਹ ਮਾਝੇ ਦੀ ਧਰਤੀ ਦੇ ਉੱਤੇ ਸਿੱਖੀ ਦਾ ਬੋਲਬਾਲਾ, ਇੱਥੇ ਸ਼ਾਇਦ ਨਸ਼ਾ ਨਹੀਂ ਹੋਊਗਾ।
ਹਾਂ। ਹੂੰ
ਪਰ ਜਦੋਂ ਪਿੰਡਾਂ ਵਿੱਚ ਗਏ, ਉਹ ਮਾਵਾਂ ਰੋਂਦੀਆਂ ਮੈਂ ਦੇਖੀਆਂ, ਉਹਨਾਂ ਦੇ ਅੱਖਾਂ 'ਚ ਅੱਥਰੂ ਦੇਖੇ।
ਹੂੰ
ਇੱਕ ਇੱਕ ਪਰਿਵਾਰ ਦੇ ਵਿੱਚੋਂ ਦੋ ਦੋ ਪੁੱਤ ਚਲ ਗਏ, ਅਠਾਰਾਂ ਅਠਾਰਾਂ ਸਾਲ ਦਾ, ਕੋਈ ਵੀਹ ਸਾਲ ਦਾ, ਕੋਈ ਬਾਈ ਸਾਲ ਦਾ।
ਹੂੰ
ਔਰ ਦੂਸਰੇ ਪਾਸੇ ਹੱਲੇ ਵੀ ਉਹ ਰੁਕਣ ਦਾ ਨਾਂ ਥੋੜ੍ਹੀ ਲੈ ਰਿਹਾ।
ਹੂੰ
ਉਹ ਤਾਂ ਐਡੀ ਵੱਡੇ ਹਾਲਾਤ ਖਰਾਬ ਹੋ ਚੁੱਕੇ ਆ। ਇਹ ਸਰਕਾਰਾਂ ਨੇ ਦੇਖੋ ਸਾਨੂੰ ਬਰਬਾਦ ਕਿੱਦਾਂ ਕੀਤਾ
ਸਰਕਾਰਾਂ ਕਹਿੰਦੇ ਵੀ ਅਸੀਂ ਯੁੱਧ ਨਸ਼ੇ ਵਿਰੁੱਧ ਛੇੜੇ ਹੂੰ
ਹੁੰਦਾ, ਤੇ ਉਹ ਪਿੰਡਾਂ 'ਚ ਆ ਕੇ ਉਹਨਾਂ ਮਾਵਾਂ ਨੂੰ ਭਗਵੰਤ ਮਾਨ ਮਿਲੇ, ਉਹ ਦੱਸਣਗੀਆਂ ਵੀ ਜਿਹੜਾ ਯੁੱਧ ਤੁਹਾਡਾ ਸੀ ਉਹ ਨਸ਼ੇ ਵਿਰੁੱਧ ਸੀ ਜਾਂ ਸਾਡੇ ਪੁੱਤਾਂ ਨੂੰ ਮਾਰਨ ਵਾਲਾ ਉਹ ਯੁੱਧ ਆ।
ਹੂੰ ਹੂੰ ਉਹ ਮਾਵਾਂ ਨਾਲ ਮਿਲਾਇਆ ਨਹੀਂ ਜਾ ਰਿਹਾ ਪਿੰਡਾਂ 'ਚ, ਉਹ ਉਹ ਕਹਿੰਦੇ ਅਸੀਂ ਸੰਗਤ ਦਰਸ਼ਨ ਕਰ ਰਹੇ ਹਾਂ।
ਕੋਈ ਨਹੀਂ, ਸੰਗਤ ਦਰਸ਼ਨ ਕਿੱਥੇ, ਉਹ ਐਡੇ ਐਡੀਆਂ ਫੋਰਸਾਂ ਨਾਲ ਲੈ ਕੇ ਉਹ ਗਰਾਊਂਡ ਤੇ ਤਾਂ ਪੈਰ ਹੀ ਨਹੀਂ ਲਾਉਂਦੇ ਕਿਤੇ, ਬਖਤਰਬੰਦ ਗੱਡੀਆਂ 'ਚ ਆਉਂਦੇ ਆ, ਉਹਦੇ ਵਿੱਚ ਬੋਲ ਕੇ ਉਹਦੇ ਦੁਆਲੇ ਇੰਨੀ ਸਿਕਿਉਰਿਟੀ ਹੁੰਦੀ ਆ, ਕਿਸੇ ਆਮ ਬੰਦੇ ਨੂੰ ਤਾਂ ਮਿਲਦਾ ਮੌਕਾ ਹੀ ਨਹੀਂ।
ਹੂੰ ਅੱਛਾ। ਹੂੰ ਹੂੰ
ਇਹ ਕਹਿੰਦਾ ਹੁੰਦਾ ਸੀ ਲੋਕਾਂ ਦੀ ਸਰਕਾਰ ਹੋਊਗੀ।
ਹੂੰ
ਲੋਕਾਂ ਦੀ ਸਰਕਾਰ ਤਾਂ ਹੁੰਦੀ ਆ ਲੋਕਾਂ ਵਿੱਚ ਜਾ ਕੇ ਲੋਕਾਂ ਦੀ ਗੱਲ ਸੁਣੇ ਤੇ ਜਿਹੜੇ ਉਹਨਾਂ ਦੇ ਮਸਲੇ ਆ ਉਹਨਾਂ ਨੂੰ ਹੱਲ ਕਰੇ। ਸੋ
ਜੀ, ਤੁਸੀਂ ਪਿੰਡ ਦੇ ਹੋ, ਭਗਵੰਤ ਮਾਨ ਸਾਹਿਬ ਆਏ ਨੇ ਇੱਥੇ, ਸੋ ਵੀਰਾਂ ਨੇ ਅੱਗੇ ਜਾਣਾ, ਭਾਈ ਮਨਦੀਪ ਸਿੰਘ ਹਰਾਂ ਨੇ, ਜੋਹਲ ਸਾਹਿਬ ਨੇ, ਬਲੇਰ ਸਾਹਿਬ ਨੇ ਜਾਣਾ ਹੈ।
ਹਾਂਜੀ, ਆਏ, ਪਰ ਅਸੀਂ ਬਾਹਰ, ਅਸੀਂ ਤੇ ਸਿੰਘ ਦੇ ਮਗਰ, ਅਸੀਂ ਨਹੀਂ ਇਹੋ ਜਿਹੇ ਬੰਦਿਆਂ ਦੇ ਮੱਥੇ ਲੱਗਦੇ ਖਾਲਸਾ
ਅਸੀਂ ਉਹਦੀ ਗੱਲ ਹੀ ਨਹੀਂ ਸੁਣੀ ਦੇ।
ਹੈ
ਉਹ ਬੰਦਾ ਹੀ ਚੋਰ ਹੈ, ਅਸੀਂ ਗੱਲ ਨਹੀਂ ਸੁਣੀ ਉਹਦੀ।
ਅਸੀਂ ਨਹੀਂ ਇਹੋ ਜਿਹੇ ਬੰਦੇ ਦੇ ਮੱਥੇ ਲੱਗਦੇ ਆ। ਬਾਕੀ ਸਾਡੇ
ਨਹੀਂ, ਉਹ ਇਮਾਨਦਾਰ ਬੰਦੇ ਨੇ
ਸੋ।
ਸਾਹ ਬਾਕੀ ਜੇ ਤਾਂ ਸਾਡੇ ਦਿਨੇ ਡਰਾਉਣ ਲੈਂਦੇ ਆ ਤੇ ਸਮੈਕ ਦੇ ਦਿਨੇ ਸਾਡੇ ਪਿੰਡ ਡਰਾਉਣ ਲੈਂਦੇ ਦਿਨੇ।
ਹੈਂ? ਡਰੋਨ ਲੈਂਦੇ ਨੇ ਦਿਨੇ?
ਆਹ।
ਜੋਲ ਸਾਹਿਬ ਵੇਖੋ ਇਹ ਗੱਲਾਂ ਨੇ, ਕਹਿੰਦੇ ਵੀ ਸਾਡੇ ਪਿੰਡਾਂ ਦੇ ਵਿੱਚ ਦਿਨ ਦਿਹਾੜੇ ਡਰੋਨ ਲੈਂਦੇ ਨੇ ਨਸ਼ੇ ਦੇ, ਸਮੈਕ ਦੇ। ਕਿਉਂ ਲੈ ਰਹੇ ਨੇ? ਕਿਉਂ ਸਰਕਾਰ ਆਪਾਂ ਵੇਖਦੇ ਹਾਂ ਵੀ ਇੰਨੀ ਤੇ ਤਾਇਨਾਤ ਕੀਤੀ ਹੈ ਬਾਰਡਰਾਂ ਤੇ, ਕੀ ਕਾਰਨ ਹੈ? ਹੋਰ ਵੀ ਵੀਰ ਆਏ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦਾ ਯਤਨ ਕਰਦੇ ਹਾਂ। ਦਿਓ ਆਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।